ਮਹਿਲ ਸਿੰਘਾਂ ਉਹ ਕਦੇ ਨਾ ਸੋ ਜਿੰਨਾ ਦੁਖੀ ਦੇ ਦਿਲ ਦਿਖਾ ਛੱਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਚਮਕੌਰ ਸਿੰਘ ਜੀ ਦਾ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਅਰਦਾਸੇ ਹੋਣ ਲੱਗੇ ਨੇ।
ਸਿੰਘ ਬਾਬਾ ਫਤਿਹ ਸਿੰਘ ਜੀ ਦੇ ਮਨ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਆਪਣਾ ਨਾਮ ਦੱਸ ਦਿਓ, ਜਿਹੜਾ ਨਗਰਕਿਤਨ ਸਜਾਇਆ ਜਾ ਰਿਹਾ ਕਿਹੜੇ ਪਿੰਡ ਤੇ ਕਿਹੜੇ ਸਬੰਧ ਵਿੱਚ ਸਜਾਇਆ ਜਾ ਰਿਹਾ?
ਨਾਮ ਮੇਰਾ ਜੀ ਅਗੜ ਸਿੰਘ ਜੀ, ਖਾਲਸਾ ਦਲ ਪੰਥ ਵੱਲੋਂ। ਉੱਦਾਂ ਮੈਂ ਵਾਲਮੀਕ ਮਜ਼੍ਹਬੀ ਸਿੱਖ ਮੋਰਚਾ ਸਕੱਤਰ ਪੰਜਾਬ ਸੰਤੋਖ ਸਿੰਘ ਸੋਹੀ ਬੋਲਦਾ ਜੀ। ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਜੀ ਪਿੰਡ ਸੋਹੀਆਂ ਵਿੱਚੋਂ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਇਆ ਜਾਂਦਾ। ਉਪਰੰਤ ਮੇਲਾ ਚੱਲ ਇੱਕੀ ਦਿਨ ਦੀ ਪ੍ਰਭਾਤ ਫੇਰੀ ਚੱਲਦੀ ਆ। ਉਹ ਤੋਂ ਉਪਰੰਤ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਹੋਲੇ ਮਹੱਲੇ ਖੇਡੇ ਜਾਂਦੇ। ਨਿਹੰਗ ਸਿੰਘ ਆਏ ਆ, ਘੋੜੀਆਂ ਆਈਆਂ ਵਾ, ਗੱਤਕੇ ਬਾਜ਼ੀਆਂ ਹੋਣੀਆਂ ਵਾ। ਪੂਰੀ ਗੁਰਮਰਜ਼ਾਦਾ ਅਨੁਸਾਰ ਜਿਹੜਾ ਇਹ ਮਹੱਲਾ ਖੇਡਿਆ ਜਾਂਦਾ ਦਲ ਪੰਥ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰਕਿਤਨ ਸਜਾਇਆ ਜਾ ਰਿਹਾ ਕਿਹੜੇ ਪਿੰਡ ਤੇ ਕਿਹੜੇ ਸਬੰਧ ਚ?
ਇਹ ਜੀ ਪਿੰਡ ਲੱਲਾ ਸੋਹੀਆਂ ਵਿਖੇ ਬਹੁਤ ਹੀ ਚਿਰਾਂ ਤੋਂ, ਪੰਜਾਹ ਸੱਠਾਂ ਸਾਲਾਂ ਤੋਂ ਇਹ ਚੱਲ ਰਿਹਾ। ਦਲ ਪੰਥ ਦਾ ਤਖਤ ਸ੍ਰੀ ਅਨੰਦਪੁਰ ਸਾਹਿਬ ਵੱਲੋਂ ਜਥੇਬੰਦੀਆਂ ਆਉਂਦੀਆਂ ਰਹੀਆਂ, ਬਹੁਤ ਮਹਾਂਪੁਰਸ਼ ਆਏ ਅਤੇ ਉਹੀ ਮਹੱਲਾ ਜਿਹੜਾ ਅੱਜ ਫੇਰ ਇੱਕੀ ਦਿਨ ਦੀ ਪ੍ਰਭਾਤ ਫੇਰੀ ਸੰਪੂਰਨ ਕਰਕੇ ਅਤੇ ਬਹੁਤ ਹੀ ਧੂਮ ਧਾਮ ਦੇ ਨਾਲ ਸੰਗਤਾਂ ਜਿਹੜੀਆਂ ਉਹ ਮਨਾ ਰਹੀਆਂ। ਮਹੱਲੇ ਦੀ ਤਿਆਰੀ ਆ ਅਤੇ ਮਹੱਲੇ ਦੀ ਤਿਆਰੀ ਆ ਹੁਣ ਅਤੇ ਸੰਗਤਾਂ ਜਿਹੜੀਆਂ ਉਹ ਆਪਣੀ ਚੜ੍ਹਨ ਲੱਗੀਆਂ ਮਹੱਲੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।